ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਚੰਬਲ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਦੋਸਤੋ, ਇੱਥੋਂ ਆਪਾਂ ਤੁਹਾਨੂੰ ਕੁਝ 6 ਪਸ਼ੂ ਵਿਖਾਉਣੇ ਅੱਜ, ਤੇ ਤਰੀਕ ਅਤੇ ਸਮਾਂ ਨੋਟ ਕਰਿਓ, 28 ਨਵੰਬਰ 2025, ਸਮਾਂ ਕੋਈ 2:30 ਵਜੇ ਦਾ ਹੈ ਜੀ। ਤੇ ਬਾਕੀ ਗਿੱਲ ਸਾਹਿਬ ਉਹਨਾਂ ਨਾਲ ਆਪਾਂ ਕਰਦੇ ਹਾਂ ਜੀ ਗੱਲਬਾਤ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੱਠਾ ਸਾਹਿਬ ਜੀ, ਠੀਕ ਠਾਕ ਜੋ?
ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਵਧੀਆ ਵਧੀਆ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਕਿਰਪਾ ਹੀ ਚਾਹੀਦੀ।
ਹਾਂਜੀ।
ਪ੍ਰਤਾਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜਨਾਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਕਰਿਆ ਕਰੋ, ਇੰਨੀ ਕੁ ਬੇਨਤੀ ਭਰਾਓ ਵਾਰ-ਵਾਰ ਕਰਦੇ ਤੇ ਕਰਦੇ ਹੀ ਰਵਾਂਗੇ।
ਹਾਂਜੀ,
ਸ਼ੇਅਰ ਤੇ ਕਮੈਂਟ ਕਰੋਗੇ ਤੇ ਤੁਹਾਡੇ ਭਰਾ ਫਿਰ ਦੂਜੇ ਦੂਜੇ ਵੀਡੀਓ ਲੈ ਕੇ ਤੁਰੇ ਆਉਣਗੇ। ਕਿਉਂ ਭਰਾਵਾਂ ਦਾ ਪ੍ਰੇਮ ਹੁੰਦਾ ਵਾ, ਭਰਾਵਾਂ ਦੇ ਨਾਲ ਭਰਾਵਾਂ ਦੀ ਜਾਨ ਹੁੰਦੀ ਆ।
ਬਿਲਕੁਲ ਜੀ। ਹਾਂਜੀ ਹਾਂਜੀ,
ਹਾਂ, ਸਾਡਾ ਤੇ ਕੰਮ ਹੈ ਇਸ ਤਰ੍ਹਾਂ ਬੋਲਣਾ ਤੇ ਪਹੂ ਲੈ ਕੇ ਤੁਹਾਡੇ ਗਾੜੀ ਸੋਹਣੇ ਸੋਹਣੇ ਆਉਣੇ, ਤੇ ਬਾਕੀ ਸ਼ੇਅਰ ਤੇ ਕਮੈਂਟ ਤੁਸੀਂ ਕਰਨੇ ਆ ਭਰਾ।
ਸ਼ੇਅਰ ਤੇ ਕਮੈਂਟ ਲਾਜ਼ਮੀ ਕਰਿਆ ਕਰੋ ਹਨਾ, ਤੇ ਸਬਸਕ੍ਰਾਈਬ ਜ਼ਰੂਰ ਕਰਿਆ।
ਆਹੋ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਤਗੜੇ ਹੋ ਕੇ ਠੱਠਾ ਸਾਹਿਬ ਨੂੰ ਸਪੋਰਟ ਕਰਿਆ ਕਰੀਏ ਆਪਾਂ।
ਜਿਹਨੇ ਨਹੀਂ ਚੈਨਲ ਸਬਸਕ੍ਰਾਈਬ ਕੀਤਾ ਉਹ ਮੇਰੇ ਵੀਰ ਭਰਾ ਕਰ ਲੈਣ ਚੈਨਲ
ਹਾਂਜੀ,
ਹਾਂਜੀ
ਨੂੰ।
ਸਬਸਕ੍ਰਾਈਬ ਜ਼ਰੂਰ ਕਰਨਾ ਨਾ।
ਆ ਇਹ ਵੀ ਦੱਸਿਆ ਕਰ।
ਹਾਂਜੀ ਹਾਂਜੀ, ਆਹੋ, ਗਿੱਲ ਸਾਹਿਬ ਦੱਸਣ ਹੀ ਰਹੇ ਜੋ ਦੱਸਦੇ ਸੋ ਕਰਦੇ ਆ।
ਹਾਂਜੀ ਹਾਂਜੀ, ਕਿੰਨੇ ਨਗੀਨੇ ਲੈ ਆਏ ਜੋ ਅੱਜ?
ਹਾਂ, ਅੱਜ ਤੇ ਹਾਥੀ ਵੱਡਾ ਲਿਆਂਦਾ ਹੈ ਕਿ ਮਹੀਂ ਪੂਰੀ ਦੁੱਧ ਵਾਲੀ ਆ, 20 ਕਿਲੋ 22 ਕਿਲੋ ਆਖੀ ਜਾਂਦੇ, ਪਰ ਅਸੀਂ ਮੂੰਹੋਂ ਨਹੀਂ ਤਾਰੀਫ ਕਰਨੀ।
ਅੱਜ ਨਾ ਆਪਣੇ ਤੋਂ ਝੋਟੀਆਂ ਮੱਝਾਂ ਹੈਗੀਆਂ ਚਾਰ।
ਹਾਂਜੀ,
ਮਹੀਂ ਦੱਸੂਗੀ ਵੀ ਮੈਂ ਕਿੰਨੇ ਰੁਪਈਆਂ ਦੀ ਕਿੰਨਾ ਦੁੱਧ ਆ।
ਠੀਕ ਹੈ ਜੀ।
ਹਾਂ, ਸੂਈ ਕੇ ਹਟੀ 12 ਕੁ ਵਜੇ
ਹਾਂ, ਬਾਕੀ ਭਰਾ ਦੱਸਣਗੇ।
ਹਾਂਜੀ
ਤੇ ਆਵੇ ਹੁਣੇ ਜੇਰ ਪਾਈ ਆ, ਆਪਾਂ ਜੇਰ ਦੀ ਵੀਡੀਓ ਬਣਾਈ ਆ ਤੇ ਲਾਗੇ ਵੀ ਪਈ ਆ।
ਹਾਂਜੀ ਹਾਂਜੀ,
ਆਪ ਵਿਖਾ ਦਿਓ ਠੱਠਾ ਸਾਹਿਬ, ਇੱਕ ਵਾਰ ਜੇਰ ਵਿਖਾਓ ਭਰਾਵਾਂ ਨੂੰ, ਡੂਢ ਬਾਟਾ ਜੇਰ ਦਾ ਪਾਇਆ ਮਹੀਂ ਨੇ।
ਹਾਂ, ਕਟਾ ਆ ਗਿਆ, ਕਟਾ ਆ ਗਿਆ।
ਬਿਲਕੁਲ ਬਿਲਕੁਲ। ਮਗਰ ਕੀ ਆ ਗਿਆ ਗਿੱਲ ਸਾਹਿਬ? ਕੱਟਾ ਆ ਗਿਆ।
ਮਗਰ ਮਾਲੀ ਆ ਗਿਆ ਮੋਹਰਾ ਨਸਲ ਦਾ,
ਅੱਛਾ,
ਤੇ ਇੱਕ ਇਹ ਵੀਰ ਭਰਾਵਾਂ ਦੱਸ ਦਈਏ, ਇਹ ਨਾ ਵੰਗੇ ਤੇ ਗਜਾਈ ਇਹਨੂੰ ਉਹਨਾਂ ਦਾ ਬੀਬੀਆਂ ਚ ਆਉਂਦੀਆਂ, ਵੰਗਾ ਲਾ ਕੇ ਬੱਚਾ ਛੱਡ ਕੇ ਜਿੱਦਾਂ ਮਰਜ਼ੀ ਚੋ।
ਹਾਂਜੀ ਹਾਂਜੀ, ਅੱਛਾ, ਹਾਂਜੀ
ਪਹਿਲੇ ਸੂਏ ਵੰਗਾ ਨੂੰ।
ਹਾਂ, ਪਹਿਲੇ ਸੂਏ ਉਹਨਾਂ ਪਹਿਲੇ ਨਾਲ ਝੋਟੀ ਘਰ ਦੀ ਪਾਲੀ ਝੋਟੀ ਵੇਖੋ, ਦੂਜੇ ਸੂਏ ਸੂਈ ਆ।
ਹਾਂਜੀ, ਐਤਕੀ ਦੂਜੇ ਸੂਏ ਸੂਈ ਹੈ ਨਾ?
ਟੀਕਾ ਥੋੜਾ ਜਿਹਾ ਨਾ ਗਲਤ ਹੋ ਗਿਆ, ਨੀਲੀ ਰਾਵੀ ਦੀ ਆਦਾ।
ਹਾਂਜੀ ਹਾਂਜੀ ਹਾਂਜੀ, ਨੀਲੀ ਚ ਆ ਗਈ ਹੈ ਨਾ?
ਹਾਂ, ਨੀਲੀ ਚ ਆ ਗਈ ਆ, ਬੱਚੇ ਵੀ ਨੀਲੀ ਦੇ ਪਾਊਗੀ ਗਾਂ।
ਵੇਖੋ ਦਿਲ ਵਾਲੀ ਮੈਂ ਮੱਥੇ 'ਚ ਦਿਲ ਐਤਕੀ ਆਪਾਂ ਨੂੰ ਦਿਲ ਵਾਲੀਆਂ ਹੀ ਮਿਲੀਆਂ ਵੀ ਜਿੰਨੀਆਂ ਠੱਠਾ ਸਾਹਿਬ ਮਿਲ ਗਈਆਂ।
ਹਾਂ, ਅੱਛਾ,
ਤੇ ਇਹ ਭੈਣ ਭਰਾਵਾਂ ਨੇ ਵੇਖ ਕੇ ਹੀ ਝੋਟੀ ਨੂੰ ਪਤਾ ਲੱਗ ਜਾਣਾ ਤੇ ਸੂ
ਹਾਂ,
ਬਿਲਕੁਲ ਬਿਲਕੁਲ।
ਵਿਖਾਓ ਇੱਕ ਵਾਰੀ ਭਰਾਵਾਂ ਨੂੰ ਚੰਗੀ ਤਰ੍ਹਾਂ,
ਕੇ ਵੀ ਨਹੀਂ। ਵੇਖੋ ਇਦਾਂ ਪਾਕਿਸਤਾਨ ਚ ਆਉਂਦੀਆਂ ਆਉਂਦੀਆਂ,
ਹਾਂਜੀ ਹਾਂਜੀ, ਥਣ ਭਾਂਡਾ ਪੂਰਾ ਸੋਹਣਾ ਲੱਗਾ ਹੈ।
ਪੂਰੀ ਐ ਰੀਝ ਨਾਲ ਵਿਖਾਓ।
ਭੂਰ ਛਟਾ ਨਹੀਂ ਹੈਗਾ।
ਹਾਂਜੀ
ਧਾਰਾਂ ਧੂਰਾਂ ਮਾਰ ਕੇ ਵੇਖੀਆਂ ਆਪਾਂ।
ਹਾਂਜੀ ਹਾਂਜੀ,
ਹਾਂਜੀ।
ਮੁੜਨਾ ਵੀ ਆ, ਵੱਡੇ ਆਂਦੇ ਹੁੰਦੇ ਉਹ ਜਿਹੜੇ ਹੁੰਦੇ ਨੀ ਟੈਂਕ, ਉਹਨਾਂ ਕੋ ਮੁੜਨਾ ਕਿਹੜਾ ਸੌਖਾ, ਮੁੜਦੀ ਵੇਖੀ ਕਿਸ ਤਰ੍ਹਾਂ ਹੋਣਾ।
ਅੱਛਾ,
ਦੋ ਕਰਮਾਂ ਥਾਂ ਹੀ ਵਲ ਲੈਣਾ ਮੁੜਨ ਲੱਗੀ ਨੇ ਵੀ। ਲੈ ਸੁਣਾ, ਵਿਖਾਓ ਇੱਕ ਵਾਰੀ ਫੇਰ ਚਿਹਰਾ ਵਿਖਾਓ ਭਰਾ। ਬਸ ਪੁੱਤ ਬਸ, ਕਾਹਲੀ ਪੈ ਗਈ ਆ, ਉਹਦੀ ਤਾਰੀਫਾਂ ਨਹੀਂ ਚੰਗੀਆਂ ਲੱਗਦੀਆਂ, ਨਾ ਕਰ, ਮੈਂ ਆਪੇ ਦੱਸੂਗੀ।
ਬਿੱਲੀ ਮਟਕੀ ਅੱਖ ਹੈ।
ਬਸ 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 ਬਸ
ਠੀਕ ਹੈ।
ਲੇਵਾ ਦਾ ਪੰਡਾਂ ਦਾ ਪੰਡਾ ਹੀ ਆ ਤੇ।
ਹੈ ਕਮੀਨੇ।
ਪੰਡਾ ਪਾਈ ਫਿਰਦੀ ਕਰਮ ਵਾਲੀ ਹੈ, ਕੋਈ ਸ਼ੱਕ ਨਹੀਂ ਹੈਗਾ।
ਹਾਂ ਹਾਂ,
ਬਸ ਬਸ ਬਸ,
ਸਿੰਗੀ ਸੁੰਗੀ ਪੂਰੀ ਗੋਲ ਹੈ।
ਮੈਂ ਨਾ ਪੂਰਾ ਤੇ
ਕੱਟੀ ਆ ਨਵੀਂ।
ਹਾਂ,
ਠੱਠਾ ਸਾਹਿਬ, ਇੱਕ ਵਾਰੀ ਨਾ ਫੇਰ
ਇਹ ਨੀ
ਬਿੱਲੀ ਮਟਕੀ ਅੱਖ।
ਭਰਾਵਾਂ ਨੂੰ ਚਿਹਰਾ ਵਿਖਾਓ।
ਮੰਨ ਲਾ ਇਹ ਨਾ ਕੋਈ ਆਖੇ ਤੇ ਜੇ ਹੋਊਗੀ
ਬਸ ਪੁੱਤ ਬਸ।
ਹਾਂਜੀ, ਦੂਜਾ ਸੂਆ ਹਨਾ।
ਪ੍ਰੋਪਰ ਦੂਜਾ ਸੂਆ ਤੇ ਪੀਕ ਲੈਵਲ ਤੇ 14 ਕਿਲੋ ਦਾ ਰਿਕਾਰਡ ਆ ਪਹਿਲਾਂ ਦਾ।
ਹਾਂਜੀ ਹਾਂਜੀ,
ਹਾਂਜੀ, 14 ਕਿਲੋ ਐ ਠੰਡਾ ਕਰਕੇ ਦੁੱਧ ਭਰਿਆ ਇਹਨੇ ਕਰਮਾਲੀ ਨੇ। ਤੇ ਐ ਕਿ ਕੋਈ ਲਾਲੇ 15, ਐ ਕਿ ਲਾਲੇ ਕੋਈ 16, ਐ ਕਿ ਲਾਲੇ 18, ਤੇ ਉਹ ਭੈਣ ਭਰਾਵਾਂ ਦੇ ਸਾਹਮਣੇ ਇਧਰ ਦੇਖੋ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ,
ਹੁਣ 2 ਕਿਲੋ ਮਹੀਂ ਆਪਾਂ ਸਾਫ਼ ਕੀਤੀ, ਬੱਚਾ ਰਜਾਇਆ ਰਜੋਇਆ 2-2.5 ਕਿਲੋ, ਇਹ ਵੀ ਆਂਦੇ ਨਹੀਂ 5 ਕਿਲੋ 4 ਕਿਲੋ, 2-2.5 ਕਿਲੋ ਮਹੀਂ ਸਾਫ਼ ਕੀਤੀ ਹੁਣ
ਹਾਂਜੀ ਹਾਂਜੀ,
ਜ਼ਿਆਦਾ ਨਹੀਂ, ਆਪਾਂ ਐਵੇਂ ਧਾਰਾਂ ਧੂਰਾਂ ਮਾਰ ਕੇ ਵੇਖੀਆਂ, ਨਾਲੇ
ਬੱਚਾ ਰਜਾ। ਹਾਂ
ਬਿਲਕੁਲ।
ਬੱਚਾ ਰਜਾਇਆ ਤੇ ਉਹ ਤਾਂ ਭੈਣ ਭਰਾਵਾਂ ਦੇ ਸਾਹਮਣੇ ਆ,
ਹਾਂਜੀ ਹਾਂਜੀ। ਥਣ ਭਾਂਡਾ ਬਹੁਤ ਸੋਹਣਾ ਲੱਗਾ ਹੈ।
ਹਾਂ,
ਭੈਣ ਭਰਾਵਾਂ ਦੇ ਸਾਹਮਣੇ ਵੇਖੋ ਕਿੱਡੀ ਚੌੜੀ ਆ ਤੇ ਕੱਦ ਕਾਠ ਵੀ ਵੇਖੋ।
ਹਾਂਜੀ ਹਾਂਜੀ, ਪੂਰੀ ਹੈਵੀ ਮੱਝ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ
ਸ਼ੱਕ ਨਹੀਂ ਹੈਗਾ ਠੱਠਾ ਸਾਹਿਬ, ਮਹੀਂ ਤੇ ਨਹੀਂ ਕੋਈ ਸ਼ੱਕ, ਜਿੰਨੇ ਰੁਪਈਏ ਮੰਗੀ ਓਨੇ ਰੁਪਈਆਂ ਦੀ ਮੈਂ ਆ। ਪਰ ਮੈਂ ਗਿੱਲ ਸਾਹਿਬ ਨੂੰ 15 ਮਿੰਟ ਹੋ ਗਏ ਸਮਝਾਉਂਦੇ ਨੂੰ, ਮੁੱਲ ਨਹੀਂ ਫਾਲਤੂ ਕਰਨਾ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ, ਆਪਾਂ ਤਾਂਹੀਓ ਨਿੱਕਾ ਜਿਹਾ ਮੁੱਲ ਕਰ ਦੇਣਾ, 1.35 ਚ ਮਾਨਤਾਨ ਕਰਦਾ,
ਹਾਂ,
1.35।
ਨਾ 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 ਨਾ, ਕੋਈ 1.35 ਦੀ ਨਹੀਂ, 1,25,000 ਦੀ ਮਹੀਂ ਦਵਾਂਗੇ, ਫਾਲਤੂ ਮੁੱਲ ਨਹੀਂ ਕਰਨਾ। ਆਏਗਾ ਇਹਦਾ ਹੋਰ ਮਾਨਤਾਨ ਹੋਊਗਾ।
ਠੀਕ ਹੈ ਜੀ।
ਪਹੁੰਚ ਕਰਾਂਗੇ।
ਪਹੁੰਚ।
ਹਾਂ, ਲੈ ਉਹਨੇ ਪਹੁੰਚ ਹੀ ਆਖ ਕੱਤੀ ਗਿੱਲ ਸਾਹਿਬ ਨੇ 100 ਕਿਲੋਮੀਟਰ ਤਾਈਂ।
ਹਾਂਜੀ, ਮਾਨਤਾਨ ਮੈਂ ਕਿਹਾ ਚਲੋ
ਠੀਕ ਹੈ ਜੀ।
ਅੱਜ ਇਹਨੇ ਵੀ ਦਿਲ ਕੱਢ ਲਿਆ ਵੀ ਉਤਰਾ ਮੈਂ ਕੱਢਦਾ ਹੁੰਦਾ ਵਾ।
ਹਾਂਜੀ ਪਹੁੰਚ ਕਰ।
ਇਹ ਕਹਿੰਦਾ ਮੈਂ ਵੱਡੀ ਆ ਜਾਣਦੇ।
ਠੀਕ ਹੈ ਜੀ, ਠੀਕ।
ਹਾਂ ਹਾਂਜੀ,
ਚਲੋ ਨਹੀਂ, ਇਹਦੀ ਦੇ ਦਈਏ ਗਿੱਲ ਸਾਹਿਬ ਜਾਣਕਾਰੀ।
ਇਹ ਵੀ ਦੂਜਾ ਸੂਆ ਝੋਟੀ ਸੁੰਦੀ ਆ, ਐ ਜਾਮ ਨੂੰ ਵਰਗੀ ਕਾਲੀ ਪੂਛ ਤੋਂ ਲੈ ਕੇ ਤੇ।
ਹਾਂਜੀ। ਜੈਡ ਬਲੈਕ, ਪਿਓਰ ਜੈਡ ਬਲੈਕ ਚ ਆ
ਹਾਂ ਹਾਂ,
ਹੀਰਾ ਹੀਰਾ ਇੱਕ ਠੱਠਾ
ਗਈ ਹੈ ਨਾ।
ਇੱਧਰ ਦੇਖੋ,
ਹੀਰਾ।
ਸਾਹਿਬ ਹੈ, ਜਿਹਨੂੰ ਹੀਰਾ ਆਂਦੇ ਨਾ,
ਹਾਂਜੀ
ਇੱਧਰ ਦੇਖੋ, ਅਜੇ ਦਿਨ 5-6 ਲੈ ਜੂਗੀ
ਇਹ ਹੈ ਹੀਰਾ ਵਾ।
ਹਾਂਜੀ ਹਾਂਜੀ।
ਤੇ ਥਣ ਵੇਖੋ ਐ ਕਲੀਆਂ ਹਲ ਕੇ ਭਰਾ
ਫਿਰ ਠੰਡੀ ਗਾਵਾਂ ਵਰਗੀ ਮੁਸ਼ਕਾਂ ਬੰਨੀ ਫਿਰਦੀ ਆ।
ਹਾਂ। ਅੱਛਾ।
ਵੇ ਭਲੀ ਪਲੋਸ ਸਿੰਗਲ ਸਿੰਗਲ
ਹਾਂ, ਅਮੜਾ ਜਿਹੜਾ ਸਿੰਗਪੁਰ ਗਿਆ ਹੈ, ਬਾਕੀ ਸਭ ਕੁਝ ਠੀਕ।
ਉਹ ਮਾੜਾ ਜਿਹਾ।
ਕਰੋ ਫੇਸ ਕੁਆਲਿਟੀ ਚੈੱਕ ਹੈ।
ਹਾਂ, ਖੋਖ ਜਿਹਾ ਲੱਥ ਗਿਆ।
ਹਾਂਜੀ
ਹਾਂਜੀ ਹਾਂਜੀ
ਹਾਂਜੀ, ਖੁਦ ਦਾ ਨਹੀਂ ਕੋਈ ਚੱਕਰ।
ਹਾਂ, ਉਦਾਂ ਠੰਡੀ ਧੀਰੀ ਬੜੀ, ਲਾਸ਼ ਲਾਸ਼ ਵਾਲਾ ਨਹੀਂ ਕੰਮ ਹੈਗਾ।
ਮੈਂ ਬੜੀ ਦੁੱਧ ਲਈ ਬੜੀ ਬੜੀ ਰਾਣੇ ਘਰਾਣੇ ਦੀ ਮੈਂ ਆ ਕੇ।
ਹਾਂਜੀ ਹਾਂਜੀ।
ਹਾਂ ਵੇਖੋ ਤੁਸੀਂ,
ਦੇਖੋ
ਕਿੰਨਵੇਂ ਸੂਏ ਸੂਣਾ ਗਿੱਲ ਸਾਹਿਬ?
ਦੂਜਾ ਦੂਜਾ, ਹਾਂਜੀ ਦੂਜਾ ਸੂਆ ਝੋਟੀ ਨੇ ਸੂਣਾ ਤੇ
ਦੂਜਾ ਸੂਆ ਆ ਗਿਆ ਹਨਾ।
ਭਲਵਾਨ ਆਰ ਕੋ ਤੁਰਦੀ ਐ, ਬੋਝ ਬੋਝ ਕੇ ਪੈ ਰੱਖਦੀ ਐ,
ਵੇਖੋ ਪੂਛ ਵੀ ਐ ਕਾਲੀ ਸਾਰੀ।
ਪੂਰੀ ਜੈਡ ਬਲੈਕ ਆ ਗਈ ਹੈ।
ਵਜਨ ਹੀ ਬੜਾ।
ਹਾਂ, ਸਫਾਈਆਂ ਬੜੀਆਂ ਚੱਡੇ ਦੀਆਂ ਠੱਠਾ ਸਾਹਿਬ, ਸਫਾਈਆਂ ਵੱਲੋਂ ਨਹੀਂ ਕਸਰ ਕੋਈ।
ਹਾਂਜੀ ਹਾਂਜੀ,
ਠੱਠਾ ਸਾਹਿਬ ਅੱਖ ਵੇਖ ਕਾਲੀ ਸ਼ਾਹ ਤੇ ਮਹੀਂ ਵੀ ਕਾਲੀ ਸ਼ਾਹ, ਵਿਖਾ ਭਰਾਵਾਂ ਨੂੰ ਲੈ, ਇੱਕੋ ਹੀ ਰੰਗ।
ਬਿਲਕੁਲ ਬਿਲਕੁਲ।
ਹਾਂ, ਝੋਟੀ ਦੁੱਧ ਵਾਲੀ ਆ।
ਹਾਂਜੀ ਹਾਂਜੀ।
ਪਹਿਲਾਂ ਨੇ 11-12 ਕਿਲੋ ਭਰਿਆ ਤੇ।
ਪਹਿਲੇ ਹੈ, ਪਹਿਲੇ ਸੂਏ 11 12 ਆ ਗਿਆ।
ਹਾਂ ਪਹਿਲਾਂ ਨੇ। ਹਾਂ, ਉਹ ਤਾਂ ਭੈਣ ਭਰਾਵਾਂ ਨਾਲ ਆਪੇ ਗਾੜੀ ਵੇਖ ਕੇ ਸਿਆਣੇ ਸਾਰੇ ਅੱਜ ਕੱਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਅੰਦਾਜ਼ਾ ਲਾ ਲੈਣਾ ਭੈਣ ਭਰਾਵਾਂ ਨੇ।
ਹਾਂਜੀ, ਥਣ ਵੀ ਐ ਪੋਨੀਆਂ ਵਰਗੇ,
ਹਾਂਜੀ ਹਾਂਜੀ।
ਕੋਈ ਕਸਰ ਨਹੀਂ।
ਇਹਦਾ ਵਿਖਾ ਕੱਟੀ ਦਾ
ਚਵਾਈ ਚੂਈ ਦੀ ਗਿੱਲ ਸਾਹਿਬ ਕਿੱਦਾਂ ਹੈ?
ਤਿੱਪਣ ਬੜੀ ਵਧੀਆ ਆਈ, ਤਿੱਪਣ ਬੜੀ ਵਧੀਆ ਆਈ,
ਟਿੱਪਣ ਤੇ ਐ ਚੱਲੂ 10 ਦੀ ਮੋਟਰ ਵਰਗੂ
ਪੂਰੀ ਠੰਡੀ ਸੀਲ ਹੈ।
ਪੂਰੇ ਪੂਰੇ।
ਫਰਲ ਫਰਲ ਚੱਲੂਗੀ।
ਹਾਂ, ਇੱਕ ਦੀ ਮੋਟਰ ਵਾਂਗੂ।
ਆ
10 ਦੀ ਵਰਗੂ, 10 ਦੀ ਵਰਗੂ,
ਅੱਛਾ, 10 ਦੀ ਵਾਂਗੂ।
ਉਰਲੇ ਨਾ ਬੰਨ ਉਰਲੇ।
ਇੱਕ ਦੀ ਨੂੰ ਤਾਂ ਛੱਡ ਗਈ ਜੇ।
ਅੱਛਾ।
ਹਾਂ, ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ ਲੈ ਪੂਰੀ ਗਾਵਾਂ ਨੂੰ ਵੇਖ ਲਓ।
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਹੈ। ਆ ਗਿੱਲ ਸਾਹਿਬ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਇੱਕ ਪੰਜ ਤੋਂ ਮਾਨਤਾਨ, ਕੋਈ 10 ਨਹੀਂ ਕੋਈ 15 ਨਹੀਂ, 1.5 ਤੋਂ ਮਾਨਤਾਨ ਕਰਦਾ
ਇਹਦਾ 2000 ਰੁਪਇਆ ਲੱਖ ਚੋਂ ਛੱਡਾਂਗੇ,
ਪਹੁੰਚ ਵਿੱਚ 98,000 ਚ।
98,000।
ਪਹੁੰਚ ਵਿੱਚੇ ਹੀ 500 ਰੁਪਇਆ ਛੋੜ, ਹੋਰ ਬਸ 3 ਘੱਟ ਲੱਖ ਰੁਪਏ ਦੀ।
ਹਾਂ ਹਾਂਜੀ।
ਪਿੱਛੇ ਹੀ ਪਹੁੰਚ,
97,000 ਦੀ, ਠੀਕ
97 ਚ ਪਾ।
ਪਿੱਛੇ ਹੀ ਪਹੁੰਚ।
ਹੈ ਜੀ।
ਤੇ ਝੋਟੀ ਵੇਖ ਲਓ ਗੱਡੀ ਜੋ ਭਲੀ ਪਲੋਸੀ, ਇਹ ਨਹੀਂ ਕੋਈ ਮੰਨ ਲਓ।
ਓਕੇ ਜੀ। ਬਹੁਤ ਸੋਹਣੀ ਝੋਟੀ ਆ, ਕੋਈ ਸ਼ੱਕ ਨਹੀਂ ਹੈਗਾ ਸੱਜਣੋ।
ਹਾਂਜੀ।
ਜਿਹੜਾ ਇਹ ਲੈ ਜੂ ਪੱਥਰ ਵਰਗੀ ਮਹੀਂ ਲੈ ਜੂਗਾ, ਨਜ਼ਾਰੇ ਲਊ, ਸਾਰਾ ਸਿਆਲਕੋਟ ਕਹੂੰਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ,
ਦਿਨ ਗਿੱਲ ਸਾਹਿਬ ਵੈਸੇ ਕਿੰਨੇ ਆਈਡੀਆ?
ਦਿਨ ਕੋਈ 5-6 ਦਿਨ ਲੈ ਜੂ।
5-6 ਦਿਨ ਹਨਾ?
ਹਾਂ, ਕੋਈ ਜ਼ਿਆਦਾ ਕੋਈ ਹਫਤਾ ਵੀ ਖੜ ਸਕਦੀ, 5-6 ਦਿਨ ਪੱਕ।
ਇਹ ਹੱਥ ਹੁੱਥ ਖੁਰਲੀ ਚ ਮਾਰਦਿਆਂ ਕਰਦੀ ਇਹਨੇ ਸੂਪ ਹੈ ਨਾ ਦੇਣਾ, ਇੱਕ ਦੋ ਦੀ ਗੱਲ ਆ।
ਠੀਕ ਹੈ ਜੀ।
ਹਾਂਜੀ।
ਪੱਠੇ ਤੇ ਕਰ ਲਾਉਂਦਿਆਂ ਨਾਲ ਇਹਦਾ ਜੀ ਲੱਗ ਜਾਣੇ, ਨਾਲੇ ਅਗਲੇ ਦਾ ਲੱਗ ਜਾਣਾ ਜੇ ਸੂਪ।
ਬਿਲਕੁਲ ਬਿਲਕੁਲ। ਇਹਦੀ ਦੇ ਦਈਏ ਜਾਣਕਾਰੀ।
ਇਹ ਹੈਗੀ ਜੋ ਮੰਨ ਲਓ ਤੋਕੜ ਗੱਭਣ,
ਟੋਕੜ ਗੱਬਣ ਜੋ
ਤੋਕੜ ਗੱਭਣ ਆ ਗਈ ਹਨਾ?
ਇਹ ਤਰੀਕ, ਇਹ 4 ਤਰੀਕ ਨੂੰ ਇਹਨੂੰ ਪੂਰੇ 3 ਮਹੀਨੇ ਹੋ ਜਾਣੇ।
ਅੱਛਾ।
ਪੂਰੇ ਤਿੰਨਾਂ ਦੀ ਗੱਬਣ,
ਆ ਜਿਹੜੀ ਤੇ
ਹਾਂਜੀ, ਠੀਕ ਹੈ ਜੀ।
6 ਕਿਲੋ ਦੁੱਧ,
ਆ ਚੈੱਕ ਪਾਸ।
ਇੱਕ ਪਾਸ
ਚੈੱਕ ਪਾਸ।
ਹਾਂ,
ਅਗਲਾ ਜਾਂਦਿਆਂ ਹੀ ਕਰਾ ਦੇਗੇ, ਆਪਾਂ ਨੇ ਆਖਣੀ ਅਗਲਾ ਉੱਤਰਦੀ ਕਰਾਵੇ, ਫੇਰ ਸਵਾਦ ਆਉਂਦਾ ਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ
ਖਾਲੀ ਹੋਊ ਤੇ ਲੱਦ ਕੇ ਨੂੰ ਟਾਈਮ।
ਨਹੀਂ ਨਹੀਂ, ਆਪਦੀ ਤਸੱਲੀ ਕਰੇਗੇ ਜਿੰਨੀ।
ਹਾਂਜੀ।
ਹਾਂਜੀ ਹਾਂਜੀ, ਜਫਰਾਬਾਦੀ ਸਿੰਘ ਜੋ
ਹਾਂ, ਝੋਟੀ ਇਹ ਦੂਜੇ ਸੂਏ ਜੋ।
ਦੂਜੇ ਸੂਏ ਆ ਗਈ ਹਨਾ?
ਹਾਂ, ਦੂਜੇ ਹੱਥ ਗਾਂ ਗੱਭਣ ਆ।
ਹਾਂ, ਗੱਭਣ।
ਹਾਂ, ਤੇ ਚੋਣ ਵੀ ਚੰਗੀ, ਠੰਡੀ ਧੀਰੀ ਆ। ਉੱਥੇ ਤੇ ਚੱਲ ਪਹਾੜੇ ਤੇ ਲੈ ਗਏ ਆ, ਇੱਥੇ ਮੰਨ ਲਓ ਦਿਹਾੜਿਆਂ ਦਾ ਟੀਕਾ ਵੀ ਲਵਾ ਸਕਦੀ ਆ।
ਹਾਂਜੀ ਹਾਂਜੀ।
ਹਾਂ, ਦੁੱਧ ਉਹ ਸੱਤਾਂ ਤੇ ਆਪਾਂ 6 ਕਰ ਕੋਈ।
ਆਪਾਂ 6 ਮੰਨ ਕੇ ਚੱਲੀਏ ਹਨਾ?
ਹਾਂ, ਹਾਂਜੀ ਹਾਂਜੀ
ਉੱਥੇ ਦੇ ਦਾ ਘਰ ਸੀ, ਉੱਥੇ ਦੇ ਇਹਨੇ ਕੋਈ ਪਹਾੜੇ ਤੇ ਮਿਲਣਾ ਸੀ।
ਹਾਂਜੀ ਹਾਂਜੀ।
ਹੁਣ ਵੀ ਇਹਨੂੰ ਘਰ ਹੀ ਸਮਝੀ ਨਹੀਂ ਕਿਤੇ ਖੁਰਲੀ ਨੂੰ ਜਾਣ।
ਚਵਾਈ ਚੂਈ ਦੀ ਗਿੱਲ ਸਾਹਿਬ ਇੱਕ ਨੰਬਰ, ਕੋਈ ਭੂਰ ਛਟਾ?
ਹਾਂਜੀ, ਵਧੀਆ, ਇੱਕ ਨੰਬਰ, ਭੂਰ ਛਟਾ ਨਹੀਂ। ਹਾਂਜੀ। ਨਾ ਜੀ, ਨਾ ਨਾ, ਜਿਹੜਾ ਆਊ ਆਪਾਂ ਦੱਸ ਦਈਦਾ ਨਾਲ ਨਾ।
ਆਪਣੇ ਠੱਠਾ ਸਾਹਿਬ ਤੇ ਤੂੰ ਚਵਾਈ ਵਾਲੇ ਪਾਸੇ ਨੂੰ ਗੱਲ ਕਰੀਏ, ਚਵਾਈ ਦੀ ਗੱਲ ਦੱਸੀਏ ਨਾ।
ਹਾਂਜੀ,
ਅੱਛਾ, ਇੱਥੇ ਚੰਬੜਾ ਤੋਂ ਧਾਰ ਮਾਰਦੀ ਤੇ ਕੈਰੋਂ ਜਾਊਗੀ, ਇੰਨੀ ਪੋਲੀ ਆ, ਇੰਨੀ ਪੋਲੀ ਆ, ਮੈਂ ਇੱਥੋਂ ਧਾਰ ਮਾਰ ਕੇ ਸਿੱਧੀ ਕੈਰੋਂ ਜਾ ਕੇ ਡਿੱਗੂਗੀ।
ਇੰਨੀ ਬੋਲੀ ਆ, ਪ੍ਰੈਸ਼ਰ ਇੰਨਾ ਹੈ,
ਆ ਹੂੰ
ਪ੍ਰੈਸ਼ਰ ਹੀ ਇੰਨਾ ਜ਼ਿਆਦਾ।
ਹਾਂ, ਇੰਨਾ
ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਦੇ ਫਿਰ ਗਿੱਲ ਸਾਹਿਬ?
ਇਹਦਾ ਵੀ 70 ਚੋਂ ਮਾਨਤਾਨ।
ਇਹ 65,000 ਦੀ ਕੱਟੀ ਦਾ ਹੱਥ 'ਚ ਭਰਾਵਾਂ ਦੇ ਰੱਸਾ ਫੜਾ ਦਾਂਗੇ, 65,000 ਦਾ 500 ਰੁਪਇਆ ਛੋੜ ਚੱਕ ਦੋ ਫੱਟੇ।
70 ਦੇ ਵਿੱਚ ਮੰਨ। ਠੀਕ ਹੈ ਜੀ। 64,500।
ਹਾਂਜੀ।
ਠੀਕ ਹੈ ਜੀ।
ਤੇ ਇਹ ਹੈਗੀ ਜੋ ਕੋਈ 5 ਲਾ ਲੇ, ਕੋਈ 6 ਲਾ ਲੇ, ਦੁੱਧ ਇਹਦੇ ਥੱਲੇ ਤੋਕੜ ਤੇ ਹੈ।
ਹਾਂਜੀ। ਤੋਕੜ।
ਉਹ ਆਂਦੇ ਹੈਗੇ ਆ ਮਹੀਨਾ ਆ ਗਿਆ, ਆਪਾਂ ਨੀ ਕੋਈ ਗਰੰਟੀ ਦਿੰਦੇ ਕੋਈ ਮਹੀਨੇ ਮੂਨੇ ਦੀ।
ਬਿਲਕੁਲ ਬਿਲਕੁਲ।
ਕਾਲੀ ਬੜੀ ਜੋ ਗੱਡੀ ਦੀ ਚੜ੍ਹਨ ਨੂੰ ਬਾਹਰ ਨੂੰ ਭੱਜਣ
ਤੇ ਦੁੱਧ ਇਹਦੇ ਥੱਲੇ 5-6 ਕਿਲੋ ਹੈਗਾ।
5-6 ਕਿਲੋ ਆ ਗਿਆ ਦੁੱਧ।
ਹਾਂ, ਇੱਕ ਨੰਬਰ ਭੋਲੀ,
ਚਵਾਈ ਚੂਈ ਦੀ ਕਿਤਨਾ ਗਿੱਲ ਸਾਹਿਬ?
ਵਿਖਾ ਦੇ ਚੰਗੀ ਤਰ੍ਹਾਂ ਭਰਾਵਾਂ ਨੂੰ, ਭੱਜ ਭੱਜ ਕੇ ਵਿਖਾਉਂਦੀ, ਕਸਰ ਕੋਈ ਨਹੀਂ ਜਾਏਗੀ।
ਹਾਂਜੀ ਹਾਂਜੀ, ਕਰੋ ਚੈੱਕ ਫੇਸ ਕੁਆਲਿਟੀ, ਸਿੰਗੀ ਸੁੰਗੀ ਪੂਰੀ ਗੋਲ ਹੈ।
ਹਾਂ, ਚਿਹਰਾ ਵਿਖਾਈਏ ਇੱਕ ਵਾਰੀ ਵੀਰਾਂ ਨੂੰ। ਬਸ ਬਸ ਬਸ, ਜਿਆਦੀ ਨਾ ਹੁਣ ਕਾਲੀ ਪੀ ਪਈ ਆ ਵੀ ਮੈਂ ਤਾਰੀਫਾਂ ਕਰਨ ਦਾ ਪਿਆ। ਬਸ ਹੱਥ ਲਗਾ
ਜਿੰਨੇ ਦੀ ਆਪਾਂ ਦੇ ਦੇਣੀ ਉਹਨੇ ਚੁੰਡੀ ਵੱਢਣ ਵਾਲੇ ਲੈ ਜਾਣੀ।
ਚੁੰਡੀ ਵਾਲਿਆਂ ਨੂੰ ਫਾਇਦੇ ਇਹ ਸਾਹਿਬ ਦਾ, ਚੁੰਡੀ ਵਾਲਿਆਂ ਦਾ ਤੇ ਨਾਂ ਹੀ ਨਹੀਂ ਲੈਣਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਚਲੋ ਉਹਨਾਂ ਦਾ ਵੀ ਲੈਣਾ ਪੈਣਾ ਨਾ।
ਹਾਂ।
6 ਕਿਲੋ ਦੱਸਿਆ ਤੇ ਗਿੱਲ ਸਾਹਿਬ ਦੁੱਧ?
ਹਾਂਜੀ, 6 ਕਿਲੋ।
6 ਕਿਲੋ ਹਨਾ।
ਹਾਂ, 5-6 ਕਿਲੋ ਖੁੱਲਾ ਦੁੱਧ ਹੈਗਾ ਤੇ।
ਠੀਕ ਹੈ ਜੀ।
ਹਾਂ, ਉਹਦੇ ਚੱਡਾ ਹੀ ਦਹੰਦਾ ਆ।
ਬਾਕੀ ਇਹ ਨਹੀਂ ਗੱਲ, ਅੱਜ ਕੱਲ੍ਹ ਲੋਕ ਆਂਦੇ ਵੀ ਕੋਈ ਇਹਨੂੰ ਚੌਥੇ ਲਾ ਲੇ, ਕੋਈ 10ਵੇਂ ਲਾ ਲੇ, ਕੋਈ 12ਵੇਂ ਲਾ ਲੇ, ਥੋਥੀਆਂ ਮਈਆਂ ਪਾ ਪਾ ਕੇ।
ਹਾਂਜੀ
ਮੈਂ ਵਜਣ ਵਾਲੀ ਹੋਊਗੀ, ਜੋ ਉਹ ਸੋਨਾ ਹੋਊਗਾ।
ਹਾਂਜੀ,
ਇਹ ਨਹੀਂ ਜੋ ਦੱਸਾਂਗੇ ਝੂਠ ਹੋਊਗਾ। ਬੜਾ ਕੁੱਖ ਕਰੀ ਜਾਂਦੇ, ਮੁੱਲ ਲੋਕਾਂ ਨਾਲ ਦੇ ਨਹੀਂ ਕਰਨੀ, ਇਹਨੂੰ ਟੋਕਰਾ ਕੇ ਮੈਂ ਇਹਨੂੰ ਦਵਾਂਗੇ।
ਠੀਕ ਹੈ ਜੀ।
ਹਾਂ,
ਤੇ ਕੀ ਮੁੱਲ ਕਰਦੇ ਫਿਰ ਆਪਾਂ?
ਇਹ 50 ਚ ਮਾਨਤਾਨ
50 ਦੇ ਵਿੱਚ ਮਾਨਤਾ।
ਜਾ ਕਿਤੇ ਕੰਮ ਕਰ ਜਾ ਕੇ 50,000 ਜੋ ਮੰਗਦਾ।
ਹਾਂ
ਮਾੜੀ ਆ।
ਇਹਦਾ ਤਿੰਨ ਛੱਡਾਂਗੇ, ਚਾਰ ਹੀ ਛੱਡਾਂਗੇ, 500 ਰੁਪਇਆ ਛੋੜ, 45,000 ਦੇ ਵਿੱਚ ਹੀ ਪਹੁੰਚ ਮੈਂ ਦੀ ਕਰ ਦਿਆਂਗੇ, ਕੋਈ ਜੋ ਮਰਜ਼ੀ ਹੈ।
ਹਾਂਜੀ,
ਲਓ ਜੀ, ਲੈ ਜਾਓ ਕੈਰੋਂ ਲੁੱਟ ਕੇ ਅੱਜ।
ਠੀਕ ਹੈ ਜੀ, ਠੀਕ। ਹਾਂ,
ਹਾਂ, ਅੱਜ ਮੇਲਾ ਲੁੱਟਣ ਵਾਲੀ ਗੱਲ ਬਣ ਗਈ, ਲੁੱਟਣ ਵਾਲੀ।
ਇਹ ਭਾਅ ਚੰਬਲਾਂ ਜੀ ਮਿਲਦੇ ਹੈ।
ਇਹ ਚੰਬਲਾ ਚੋਂ ਮਿਲਣੇ ਜੋ, ਹੋਰ ਕਿਤੇ ਉਹ ਭਾਅ ਨਹੀਂ ਜਿਹੜੇ ਨੇ ਮਿਲਣੇ।
ਹਾਂ ਬਿਲਕੁਲ ਬਿਲਕੁਲ।
ਅਗਲੇ ਪਾਸੇ ਹੀ ਆ ਗਿਆ।
ਹਾਂਜੀ,
ਇੱਧਰ ਹੈਗਾ 7 ਕਿਲੋ।
7 ਕਿਲੋ ਦੁੱਧ ਆ ਗਿਆ ਹਨਾ।
ਹਾਂਜੀ, ਤੇ ਬੱਚਾ ਨਹੀਂ ਹੈਗਾ
ਹਾਂਜੀ
ਬਾਕੀ ਚਟਾਲਿਆ ਚਟੋਲਿਆ ਚ ਹੁਣ ਦੁੱਧ ਇਹ ਗਾਈਆਂ ਕੱਢੀ ਜਾਂਦੀਆਂ ਹੁੰਦੀਆਂ ਹੁਣ ਸਾਹਿਬ।
ਕੋਈ। ਉਹ ਹੋ ਗਿਆ 1.5 ਮਹੀਨਾ ਸੂਈ ਨੂੰ, ਦੋ ਵੀ ਹੋ ਗਏ ਹੋਣਗੇ।
ਹਾਂਜੀ,
ਹਾਂਜੀ,
ਉਹ ਤਾਂ ਮਹੀਨਾ ਆਂਦੇ, ਦੋ ਵੀ ਹੋ ਗਏ ਹੋਣਗੇ।
ਆ ਰਿਹਾ ਲੈ ਬੰਤੋ।
ਤੇ ਵੇਖੋ ਥਣ ਚੱਡੇ ਵਾਲੀ ਆ ਤੇ ਸੀਲ ਸਲੱਗ ਬੜੀ ਆ।
ਪੂਰੀ ਸੀਲ ਲੱਗ ਗਿਆ ਜੀ।
ਹਾਂ, ਵਿਖਾਵਾ 8-9 ਦਾ ਹੀ ਆ, ਆਪਾਂ ਜਿਹੜਾ ਮਿੰਤੀ ਵਾਲਾ ਉਹ 7 ਕਿਲੋ ਦੁੱਧ।
ਹਾਂ, 7 ਕਿਲੋ ਹਨਾ।
ਹਾਂ,
ਚਵਾਈ ਚੂਈ ਜੀ
ਇੱਕ ਨੰਬਰ ਪੂਰ ਛਟਾ ਨਹੀਂ ਹੈਗਾ।
ਦਵਾਈ 12 ਲੀਟਰ
ਕੋਈ ਭੂਰ ਛੱਟਾ ਹੈ?
ਨਾ ਨਾ,
ਧੰਮ ਧੰਮ ਮਾਰੂਗੀ।
ਪੋਲੀ ਥਣ ਚੱਡੇ ਤੋਂ ਪਤਾ ਲੱਗ ਜਾਂਦਾ ਬਹੁਤ।
ਜੇ ਇਹਨੂੰ ਠੱਠਾ ਸਾਹਿਬ ਪੋਲੀ ਯੈਲੋ ਆਖੀਏ ਨਾ ਤੇ ਬਾਲਟੀ ਸ਼ੇਕ ਕਰਦੀ ਚੁੰਮਦੇ ਇੰਨੀ ਚਵਾਈ ਇਹਨੂੰ।
ਹਾਂਜੀ ਹਾਂਜੀ,
ਇੱਧਰ
ਪ੍ਰੈਸ਼ਰ ਹੀ ਇੰਨਾ ਜ਼ਿਆਦਾ।
ਮੈਂ ਨਾ ਇੰਨਾ ਹੀ ਪਰੇ ਹੀ ਗੱਲਾਂ ਬਸ ਕੋਈ ਕਰਦੀ ਹੈ, ਕੈਮਰੇ ਤੋਂ ਡਰਦੀ ਹੈ, ਹੋਰ ਗੱਲ ਕੋਈ ਨਹੀਂ।
ਮੈਂ ਨਾ ਠੰਡੀ ਧੀਰੀ ਨਾ ਪੁੱਤ, ਕੁਛ ਨਹੀਂ, ਏਦਾਂ ਵੰਗਾ ਪਾਉਣ ਦੀ ਵੀ ਨਹੀਂ ਲੋੜ ਤੇ ਏਦਾਂ ਹੀ ਚੋਲੀ ਜੀ।
ਹਾਂਜੀ ਹਾਂਜੀ, ਅੱਛਾ, ਠੀਕ ਹੈ ਜੀ,
ਬਿਨਾਂ ਵੰਗੇ ਤੋਂ ਮਿਲੂਗੀ ਬੱਚੀ, ਬਿਨਾਂ ਵੰਗੇ ਤੋਂ ਸਾਹੀਵਾਲ ਦੀ ਬੱਚੀ।
ਹਾਂ, ਪਰ ਕੋਈ ਮੰਨ ਲਾ ਕੋਈ ਇਹਨੂੰ ਭਾੜਾ ਭੂੜਾ ਨਹੀਂ ਪਾਉਣਾ, ਏਦਾਂ ਏਦਾਂ ਹੀ ਥੱਲੇ ਬਹਿ ਜਾਣਾ। ਇਹ ਨਹੀਂ ਮੰਨ ਲਾ ਕੋਈ ਚੌਕਰ ਪਾਉਣ ਦੀ ਲੋੜ ਨਹੀਂ ਵੀ ਹੈਗਾ, ਏਦਾਂ ਹੀ ਚੋਲੋ।
ਆਹ ਜਿਹੜਾ ਨਿਗਾਹ ਜਿਹਾ ਮੁੰਡਾ ਚੋ ਲੈਂਦਾ ਵਾ।
ਠੀਕ ਹੈ।
ਆ ਜਾ ਪੁੱਤ, ਮੁੜਦੀ ਆ ਮੁੜਦੀ।
ਸੂਆ ਕਿੰਨਵਾਂ ਦੱਸਿਆ ਗਿੱਲ ਸਾਹਿਬ ਇਹਦਾ?
ਦੂਜਾ।
ਦੂਜਾ ਸੂਆ ਹਨਾ।
ਹਾਂ, ਕੋਈ ਪਹਿਲਾ ਲਾ ਲੇ, ਕੋਈ ਦੂਜਾ ਲਾ ਲੇ, ਹੈ ਉਦਾਂ ਦੂਜਾ ਹੀ ਆ।
ਹਾਂਜੀ, ਠੀਕ ਹੈ ਜੀ,
ਹਾਂ,
ਵੀਡੀਓ ਬੱਚੇ ਦੀ ਨਾਲ ਵਿਖਾਵਾਂਗੇ ਜਿੱਥੇ ਬਣਾ ਕੇ ਲਿਆਂਦੀ ਆ ਵੀ ਜਦੋਂ ਸੂਈ ਨਾ ਤੇ ਬੱਚੇ ਮਰੇ ਦੀ ਵੀਡੀਓ ਵੀ ਉਹਨਾਂ ਭਰਾਵਾਂ ਨੂੰ ਦਿੱਤੀ ਨਾਲ।
ਠੀਕ ਹੈ ਜੀ।
ਇਹ ਨਹੀਂ ਵੀ ਮੈਂ ਗੱਲਾਂ ਦੇ ਪੌੜੀ ਆ। ਤੇ ਅੱਜ ਕੱਲ ਇਹ ਨਹੀਂਗਾ ਗੋਰੀਆਂ ਗਾਵਾਂ ਦੇ ਡੱਬੇ ਬੱਚੇ, ਇਹ ਵੀ ਕੰਮ ਨਾ ਹੋਊਗਾ।
ਬਿਲਕੁਲ ਬਿਲਕੁਲ।
ਕਰਨਾ ਹੋਵੇ ਕਰ ਵੀ ਸਕਦੇ, ਬੜਾ ਕੋ ਪ੍ਰਮਾਤਮਾ ਨੇ ਦਿੱਤਾ ਹੈ।
ਹਾਂਜੀ, ਮੁੱਲ ਗਿੱਲ ਸਾਹਿਬ ਫਿਰ?
ਹਾਂ,
ਇਹਦਾ ਛੋਟਾ ਜਿਹਾ 25,000 ਜੋ ਮਾਨਤਾ।
25,000 ਦੇ ਵਿੱਚ ਮਾਨਤਾ।
ਪੰਜੀ ਪੁੰਜੀ ਕੋਈ ਨਹੀਂ, 22,000 ਦੇ ਵਿੱਚੇ ਹੀ ਪਹੁੰਚ, 500 ਰੁਪਇਆ ਛੋੜ।
ਠੀਕ ਹੈ, ਓਕੇ।
ਲਓ ਜੀ, ਇੱਧਰ ਦੇਖੋ, ਲਓ ਇਹ ਜੋ ਸ਼ਾਹੀ ਵਾਲ ਵੇਖੋ, ਕ੍ਰਾਸ।
ਹਾਂ, ਇਹੋ ਜਿਹੀਆਂ ਗਾਵਾਂ ਵੇਖ ਲੈ ਠੱਠਾ ਸਾਹਿਬ,
ਸਾਹੀਵਾਲ ਦਾ ਕ੍ਰੋਸ ਹੈ ਨਾ,
ਆ ਹਾਂ
ਇਹ ਥੱਲਿਓਂ ਖਿੱਚੀ ਆਉਂਦਾ ਏ, ਮੈਂ ਉੱਤੋਂ ਨੱਪੀ ਜਾਂਦਾ ਏ, ਉਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਗਾਂ ਨੂੰ।
ਉਹ ਸਗੋਂ ਸੀਲ ਹੋ ਗਈ ਆ।
ਪੂਰੀ ਸੀਲ ਸਲਾਗ ਹੈ।
ਹਾਂ,
ਚਲੋ ਖੋਲੋ, ਦੂਜਾ ਸੂਆ ਬੈਠਨੇ ਸੂਣਾ ਆ, ਦਿਨ 10-12 ਲੈ ਜੂ।
ਦੂਜਾ ਸੂਆ ਸੂਣਾ। ਕਿੰਨੇ ਕੁ ਦਿਨ ਲੈਂਦੀ ਜੋ? 10-12 ਲੈਂਦੀ ਹੈ ਨਾ। ਇਹ ਢਿੱਲਾ ਢੁੱਲਾ।
ਆ ਆ ਆ ਜਿਹੜੇ ਲੜ ਲੁੜੇ ਆ ਨਾ, ਇਹ ਕੱਢ ਜੂਗੀ ਅਜੇ।
ਹਾਂਜੀ, ਇਹਨੇ ਸਾਰੇ ਕਵਰ ਕਰ ਜਾਣੇ ਹਨਾ
ਹਾਂ, ਕਵਰ ਕਰ ਜੂਗੀ।
ਕੀ ਰਾਹ ਵਾਗੇ ਠੱਠਾ ਸਾਹਿਬ,
ਨਾਲੇ ਪਲੀ ਵੇਖੋ ਕਰਮਾਂ ਵਾਲੀ,
ਪੂਰੀ। ਹਾਂ,
ਜਿਵੇਂ ਚਾਦਰ ਦੇ ਉੱਤੇ ਡੱਬ ਪਏ, ਇਸ ਤਰ੍ਹਾਂ ਵੱਛੀ ਦੇ ਉੱਤੇ ਪਏ ਆ।
ਹਾਂਜੀ ਹਾਂਜੀ।
ਵਿਹੜੇ ਉੱਤੇ ਚਾਦਰ ਨਹੀਂ ਵਿਛਾ ਦੇਈਦੀ, ਇਸ ਤਰ੍ਹਾਂ ਵਿਛੀ ਪਈ ਵੇਲਾ ਰੰਗ
ਦੁੱਧ,
ਵੇਖ ਲਓ, ਇਧਰੋਂ ਉਧਰੋਂ ਹੀ ਉਧਰੋਂ ਹੀ ਹੈ,
ਵੱਲੋਂ ਕੋਈ ਕਸਰ ਹੈਗੀ, ਡੱਬ ਵੱਲੋਂ ਕੋਈ ਕਸਰ ਹੈਗੀ ਆ?
ਹਾਂਜੀ ਹਾਂਜੀ, ਇੱਕੋ ਜਿਹੇ ਹਨਾ।
ਹੈ ਇੱਕੋ ਜਿਹੀ। ਹਾਂ,
ਡੱਬਾ ਕੰਬਲ ਨਹੀਂ ਸੁੱਟ ਦੇਈਦਾ ਉੱਤੇ, ਇਹ ਇਸ ਤਰ੍ਹਾਂ ਵਾ ਵੱਛੀ ਦੇ ਉੱਤੇ ਡੱਬ ਪਏ।
ਇੱਕ
ਤੇ ਦੁੱਧ ਦਾ ਰਿਕਾਰਡ ਰਿਕੂਡ ਗਿੱਲ ਸਾਹਿਬ ਇਹਦਾ?
15 16 15 16 ਕਿਲੋ ਐ ਵਧੀਆ ਅਰਮਾਨ ਨਾਲ ਭਰ ਦੂ।
15। ਠੀਕ ਹੈ ਜੀ।
ਹਾਂ, ਭਾਅ ਵੀ ਬਿਲਕੁਲ ਜਾਇਜ਼ ਹੀ ਹੋਊ, ਇਹ ਨਹੀਂ ਮਾ
ਠੱਠਾ ਸਾਹਿਬ, ਇਹੋ ਜਿਹੀ ਵੱਛੀ ਨੇ ਦੁੱਧ ਦਿੱਤਾ, ਦਊ ਕਿਹੜੀ? ਤੁਸੀਂ ਹਿਸਾਬ ਨਾਲ ਵਿਖਾ ਭਰਾਵਾਂ ਨੂੰ ਇੱਕ ਰਿਆ ਤੂੰ ਫੇਰ ਕੇ।
ਬਿਲਕੁਲ ਬਿਲਕੁਲ।
ਬਸ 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 ਬਸ, ਡਰਨਾ ਨਹੀਂ।
ਚੀਲ ਸਾਲ ਬੜੀ, ਇਹ ਨਹੀਂ ਉੱਥੇ ਵੱਜੀ ਆ, ਜਿੱਦਾਂ ਮਰਜ਼ੀ
ਹਾਂ ਪੂਰੀ।
ਹਾਂ, ਸੀਲ ਤੇ ਬੜੀ ਬਰਫ ਬਰਫ ਫਰਿੱਜ ਲੈ ਜੂ ਜਿਹੜਾ ਲੈ ਜੂਗਾ ਠੱਟਾ ਸਾਹਿਬ, ਫਰਿੱਜ
ਕਰਮਾਂ ਵਾਲੀ। ਚੱਲ ਮੋੜ ਲਾ,
ਠੀਕ ਹੈ ਜੀ।
ਦੇਖੋ। ਹਾਂ, ਇਹ ਹੈਗੀ ਵੀ ਫਰਿੱਜ ਜਿੱਡੀ ਆ।
ਫੇਸ ਕੁਆਲਿਟੀ ਵੀ ਕਰੋ ਚੈੱਕ ਹੈ।
ਚਿਹਰਾ ਵਿਖਾਓ ਭਰਾਵਾਂ ਨੂੰ, ਚਿਹਰਾ ਬੂਥੀ ਵਿਖਾਓ ਇਸ ਤਰ੍ਹਾਂ ਹੈ। ਮੂੰਹ ਮਾਂ ਦੀ ਬੜੀ ਵੇਖੋ ਭੋਲੀ, ਲੈ ਲੈ ਲੈ, ਭਾਵੇਂ ਬਾਂਹ ਤਾਂ ਕੱਢ ਕੇ ਮੂੰਹ 'ਚ ਪਰਵਾਹ ਕੋਈ ਨਹੀਂ ਗੀ।
ਚੱਲ
ਹਾਂ,
ਮਾਸਾ ਜੀ ਨਾ ਹੈ।
ਵਜਣ ਹੀ ਬੜਾ ਏ ਠੱਟਾ ਸਾਹਿਬ। ਘੜੀ ਮੁੜੀ ਭਰਾਵਾਂ ਨੇ ਆਖਣਾ ਸਿਫਤਾਂ ਕਰੀ ਜਾਂਦਾ, ਕਰਨੀਆਂ ਪੈਂਦੀਆਂ ਪਹੂ ਦੀਆਂ। ਨਾਲੇ ਸਾਹੀਵਾਲ ਚ ਆਉਂਦੀ ਜੋ ਦੁੱਧ ਵੀ ਮਈਆਂ ਵਰਗਾ, ਇਹਨੇ ਬਾਹੂ ਲੱਖ ਸਵਾ ਲੱਖ ਮੈਂ ਤੇ ਲਾਉਣਾ ਹੋਵੇ ਬੱਚੀ ਨੇ ਲੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ,
ਦਿਨ ਫਿਰ ਗਿੱਲ ਸਾਹਿਬ?
ਥਣ ਵੇਖ ਲਓ, ਐ ਗੋਲਾ ਥਣ ਜੋ ਦਿਨ ਦਿਨ 10-12 ਲਾ ਹੀ ਜਾਣੇ।
ਹਾਂਜੀ ਹਾਂਜੀ, 10-12 ਹਨਾ। ਹਾਂ
ਹਾਂ ਵਧੀਆ,
ਦੇਣ ਤੇ ਆਈ ਖਲੋਤੀ ਹੈ ਕਿ ਕੋਈ ਕਰਕੇ 2 ਕਿਲੋ ਤੇਲ ਦਊ, ਘਿਓ ਦਊਗਾ ਕੋਈ, ਤੇ ਆਪੇ ਬਣ ਜੂਗੀ ਬੱਚੀ।
ਤੇ ਮੰਨ ਲਾ ਗਾਂ ਜਿਹਨੇ ਵੇਚਣੀ ਆ,
ਚੋਕਰ ਚੱਕਰ ਖਾਧਿਆਂ ਬੱਚੀ ਨੇ ਬਣ ਜਾਣਾ।
ਹਾਂਜੀ, ਬਿਲਕੁਲ ਬਿਲਕੁਲ।
ਜਿਹਨੇ ਵੇਚਣੀ ਆ ਉਹਨੂੰ ਵੀ ਫਾਇਦਾ। ਹਾਂ,
ਹਾਂ, ਵੇਚਣ ਵਾਲਾ ਭਰਾ ਵੀ ਕਰ ਸਕਦਾ।
ਹਾਂਜੀ,
ਪਲੀ ਆ, ਬੁਲਬੁਲ ਦਾ ਬੱਚਾ ਵਾ, ਬੁਲਬੁਲ ਦਾ।
ਵੱਛੀ
ਬਿਲਕੁਲ ਬਿਲਕੁਲ।
ਹਾਂ,
ਤਿਆਰ ਹੋ ਗਏ ਨਾ, 50 ਬਾਹਰ ਵੇਚਦੀ, 55
50 ਤੋਂ ਬਾਹਰ। ਹਾਂਜੀ
ਉਹ
56 ਦਾ ਮਾਲ ਹੈਗਾ।
ਹਾਂਜੀ।
ਗਿੱਲ ਸਾਹਿਬ, ਆਪਾਂ ਜਿਹੜੀ ਗੱਲ ਦੇਣ ਲੈਣ ਵਾਲੀ ਕਿਹੜੀ, ਕਿਸੇ ਨੂੰ ਕੀ ਆਖਣਾ,
ਓਏ ਉਹ ਦੱਸਣਾ ਪੈਂਦਾ ਭੈਣ
ਆਪਾਂ ਕੀ ਮੁੱਲ
ਕਿਉਂਕਿ ਭਰਾ ਜਾਣੂ
ਭਰਾਵਾਂ ਨੂੰ,
ਕਰਦੇ ਆ?
ਜਾਣਿਆ, ਭਰਾ ਆਪਣੇ ਜਾਣੂ ਜਾਣਿਆ।
ਹਾਂ ਗੱਲ ਕਰਨੀ ਪੈਂਦੀ ਆ।
ਹਾਂ, ਆਹ ਵੇਖ ਕੀ ਹਾਲ ਬਣਿਆ, ਲੈ ਵੇਖ ਭਲੀ, ਵੇਖ ਕਿਵੇਂ ਮਾਸ ਕੁੜੀ ਲਮਕਣ ਡਿਆ।
ਆਪਾਂ ਕੀ ਮੁੱਲ ਕਰਦੇ ਆ?
ਕਿ ਕੱਲ ਨੂੰ ਗੱਲਾਂ ਦੇ ਕੋਈ ਗੱਲ ਹੈ ਕਰਨ ਵਾਲੀ? ਲੈ ਹੈ ਕਿਹੜੀ ਭਲਵਾਨ ਨਾਰ ਕੀ, ਜਿਵੇਂ ਸੁਖਮਨ ਨੀ ਚੋਲੇ ਵਾਲਾ ਡੋਲੇ ਵਿਖਾਉਂਦਾ, ਉਹ ਤਰ੍ਹਾਂ ਹੀ ਇਹ ਵਿਖਾਉਂਦੀ ਕੋਈ।
ਹਾਂ।
ਵੇਖੋ ਇੱਧਰ।
ਠੀਕ ਹੈ ਜੀ।
ਹਾਂ,
ਇਹਦਾ 50 ਚੋਂ ਮਾਨਤਾਨ ਕਰ ਦਾਂਗੇ, ਦੋ ਘੱਟ 50 ਦੀ ਦੇ ਦਾਂਗੇ।
50 ਦੇ ਵਿੱਚ 48,000,
ਹਰੀ 45,000 ਦੇ ਵਿੱਚੇ ਹੀ ਪਹੁੰਚ ਕਰ ਦਾਂਗੇ ਤੇ 500 ਰੁਪਇਆ ਛੋੜ ਆ। ਤੇ ਜਦੋਂ ਕੋਈ ਭਰਾ ਫੋਨ ਲਾਊ ਤੇ ਫਿਰ ਮਾਨ ਤਾਨ ਗਿੱਲ ਸਾਹਿਬ ਕਰਦੀ ਕੋਈ ਨਹੀਂ ਆ।
44,500। ਠੀਕ ਹੈ ਜੀ।
ਹਾਂ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਤੇ ਐਡਰੈਸ ਤੇ ਇੱਕ ਵਾਰੀ।
ਇਹ ਪਿੰਡ ਚੰਬਲ ਜੋ, ਤਹਿਸੀਲ ਤੇ ਜ਼ਿਲ੍ਹਾ ਵੀ ਤਰਨਤਾਰਨ ਆ।
ਹਾਂਜੀ, ਠੀਕ
ਟੂਲ ਪਲਾਜ਼ੇ ਲਾਗੋਂ ਆਪਾਂ ਨੂੰ ਥੋੜਾ ਹੀ ਆਪਣਾ ਕਿਲੋਮੀਟਰ ਹੀ ਆ। ਨੌਸ਼ਹਿਰਾ ਆਪਾਂ ਨੂੰ ਆ 2-3 ਕਿਲੋਮੀਟਰ ਆਪਣਾ, ਕੈਰੋਂ ਹੈਗਾ 8 ਕੁ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਗਿੱਲ ਸਾਹਿਬ?
99151 37248 83 60101123।
ਹਾਂਜੀ, ਠੀਕ ਹੈ ਜੀ।
ਹਾਂਜੀ।
ਸ਼ੇਅਰ ਤੇ ਕਮੈਂਟ ਤੇ ਲਾਈਕ ਭਰਾਵੋ ਤਗੜੇ ਹੋ ਕੇ ਕਰਿਆ ਕਰੋ। ਤੁਹਾਡੇ ਭਰਾ ਇੰਨਾ ਕੁ ਜ਼ੋਰ ਥੋੜ੍ਹਾ ਵੱਧ ਲਾ ਦਿਆ ਕਰਨਗੇ ਕਿ ਭਰਾਵਾਂ ਤਾਈਂ ਜਾਵੇ ਗੱਲਬਾਤ, ਭਰਾ ਸੁਣਨ। ਡੰਗਰ ਤੇ ਲੈਣੇ ਪੰਜਾਂ ਚੌਂ ਜਣਿਆਂ ਨੇ ਜਿੰਨੇ ਕੁ ਆਪਾਂ ਪਾਏ ਆ, ਬਾਕੀ ਜਿਹੜੇ ਭਰਾ ਪਿਆਰ ਕਰਦੇ ਆ ਉਹ ਪਿਆਰ ਕਰਦੇ ਰਹਿਣ।
ਹਾਂਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਜ਼ਰੂਰ ਤਗੜੇ ਹੋ ਕੇ ਚੰਗਾ ਭਰਾਵੋ, ਮਾਫ ਕਰਨਾ।
ਹਾਂ, ਸਤਿ ਸ੍ਰੀ ਅਕਾਲ ਜੀ।